ਫਿਲਮਮੇਕਰ ਵਿਕਰਮ ਭੱਟ ਨੂੰ ਮੁੰਬਈ ਅਤੇ ਰਾਜਸਥਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਫਿਲਮ ਬਣਾਉਣ ਦੇ ਨਾਂ ਤੇ ਉਦੈਪੁਰ ਦੇ ਵਪਾਰੀ ਡਾਕਟਰ ਅਜੇ ਮੁਰਾੜੀਆ ਤੋਂ ਤੀਹ ਕਰੋੜ ਰੁਪਏ ਦੀ ਠੱਗੀ ਕੀਤੀ। ਪੁਲਿਸ ਨੇ ਉਹਨਾਂ ਨੂੰ ਮੁੰਬਈ ਦੇ ਯਾਰੀ ਰੋਡ ਇਲਾਕੇ ਵਿੱਚ ਉਹਨਾਂ ਦੀ ਸਾਲੀ ਦੇ ਘਰ ਤੋਂ ਗ੍ਰਿਫਤਾਰ ਕੀਤਾ। ਹੁਣ ਰਾਜਸਥਾਨ ਪੁਲਿਸ ਉਹਨਾਂ ਨੂੰ ਉਦੈਪੁਰ ਲੈ ਜਾਣ ਲਈ ਟ੍ਰਾਂਜ਼ਿਟ ਰਿਮਾਂਡ ਲਈ ਅਦਾਲਤ ਵਿੱਚ ਅਰਜ਼ੀ ਦੇਵੇਗੀ। ਮਾਮਲਾ ਕੁਝ ਇਸ ਤਰ੍ਹਾਂ ਹੈ। ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਡਾਕਟਰ ਮੁਰਾਰੀਆ ਨੇ ਵਿਕਰਮ ਭੱਟ ਅਤੇ ਅੱਠ ਹੋਰ ਲੋਕਾਂ ਖਿਲਾਫ ਐਫ ਆਈ ਆਰ ਦਰਜ ਕਰਵਾਈ। ਇਲਜ਼ਾਮ ਹੈ ਕਿ ਇੱਕ ਇਵੈਂਟ ਵਿੱਚ ਉਹਨਾਂ ਦੀ ਮੁਲਾਕਾਤ ਦਿਨੇਸ਼ ਕਟਾਰੀਆ ਨਾਲ ਹੋਈ, ਜਿਸ ਨੇ ਮੁਰਾੜੀਆ ਨੂੰ ਉਹਨਾਂ ਦੀ ਪਤਨੀ ਦੀ ਬਾਇਓਪਿਕ ਬਣਾਉਣ ਦਾ ਪ੍ਰਪੋਜ਼ਲ ਦਿੱਤਾ। ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੁੰਬਈ ਦੇ ਵਰਿੰਦਾਵਨ ਸਟੂਡੀਓ ਵਿੱਚ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਤੈਅ ਹੋਇਆ ਕਿ ਫਿਲਮ ਬਣਾਉਣ ਦੀ ਪੂਰੀ ਜ਼ਿੰਮੇਵਾਰੀ ਵਿਕਰਮ ਭੱਟ ਲੈਣਗੇ ਅਤੇ ਮੁਰਾਰੀਆ ਨੂੰ ਸਿਰਫ ਪੈਸੇ ਭੇਜਣੇ ਹੋਣਗੇ। ਪੈਸਿਆਂ ਦਾ ਲੈਣ ਦੇਣ ਵੀ ਹੋਇਆ। ਇਕੱਤੀ ਮਈ ਦੋ ਹਜ਼ਾਰ ਚੌਵੀ ਨੂੰ ਢਾਈ ਕਰੋੜ ਰੁਪਏ ਆਰ ਟੀ ਜੀ ਐਸ ਰਾਹੀਂ ਭੇਜੇ ਗਏ। ਬਾਅਦ ਵਿੱਚ ਸੱਤ ਕਰੋੜ ਰੁਪਏ ਦੀ ਹੋਰ ਡਿਮਾਂਡ ਆਈ ਅਤੇ ਕਿਹਾ ਗਿਆ ਕਿ ਚਾਰ ਫਿਲਮਾਂ ਬਣਨਗੀਆਂ, ਜਿਨ੍ਹਾਂ ਵਿੱਚ ਸੌ ਤੋਂ ਦੋ ਸੌ ਕਰੋੜ ਦਾ ਮੋਟਾ ਮੁਨਾਫਾ ਹੋਵੇਗਾ। ਪਰ ਜਾਂਚ ਵਿੱਚ ਸਾਹਮਣੇ ਆਇਆ ਕਿ ਜਿਨ੍ਹਾਂ ਵੈਂਡਰਸ ਨੂੰ ਭੁਗਤਾਨ ਕੀਤਾ ਗਿਆ, ਉਹ ਫਰਜ਼ੀ ਵੈਂਡਰ ਸਨ। ਕੁਝ ਤਾਂ ਸਿਰਫ ਆਟੋ ਚਲਾਉਣ ਵਾਲੇ ਜਾਂ ਪੁਟਾਈ ਕਰਨ ਵਾਲੇ ਨਿਕਲੇ। ਵੱਡੀ ਰਕਮ ਆਖਿਰ ਵਿੱਚ ਵਿਕਰਮ ਭੱਟ ਦੀ ਪਤਨੀ ਦੇ ਖਾਤੇ ਵਿੱਚ ਟ੍ਰਾਂਸਫਰ ਕੀਤੀ ਗਈ। ਰਾਜਸਥਾਨ ਪੁਲਿਸ ਹੁਣ ਉਹਨਾਂ ਨੂੰ ਉਦੈਪੁਰ ਲੈ ਜਾਵੇਗੀ ਤਾਂ ਜੋ ਮਾਮਲੇ ਦੀ ਪੂਰੀ ਜਾਂਚ ਹੋ ਸਕੇ। ਫਿਲਮਮੇਕਰ ਵਿਕਰਮ ਭੱਟ ਨੂੰ ਮੁੰਬਈ ਅਤੇ ਰਾਜਸਥਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਫਿਲਮ ਬਣਾਉਣ ਦੇ ਨਾਂ ਤੇ ਉਦੈਪੁਰ ਦੇ ਵਪਾਰੀ ਡਾਕਟਰ ਅਜੇ ਮੁਰਾੜੀਆ ਤੋਂ ਤੀਹ ਕਰੋੜ ਰੁਪਏ ਦੀ ਠੱਗੀ ਕੀਤੀ। ਪੁਲਿਸ ਨੇ ਉਹਨਾਂ ਨੂੰ ਮੁੰਬਈ ਦੇ ਯਾਰੀ ਰੋਡ ਇਲਾਕੇ ਵਿੱਚ ਉਹਨਾਂ ਦੀ ਸਾਲੀ ਦੇ ਘਰ ਤੋਂ ਗ੍ਰਿਫਤਾਰ ਕੀਤਾ। ਹੁਣ ਰਾਜਸਥਾਨ ਪੁਲਿਸ ਉਹਨਾਂ ਨੂੰ ਉਦੈਪੁਰ ਲੈ ਜਾਣ ਲਈ ਟ੍ਰਾਂਜ਼ਿਟ ਰਿਮਾਂਡ ਲਈ ਅਦਾਲਤ ਵਿੱਚ ਅਰਜ਼ੀ ਦੇਵੇਗੀ। ਮਾਮਲਾ ਕੁਝ ਇਸ ਤਰ੍ਹਾਂ ਹੈ। ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਡਾਕਟਰ ਮੁਰਾਰੀਆ ਨੇ ਵਿਕਰਮ ਭੱਟ ਅਤੇ ਅੱਠ ਹੋਰ ਲੋਕਾਂ ਖਿਲਾਫ ਐਫ ਆਈ ਆਰ ਦਰਜ ਕਰਵਾਈ। ਇਲਜ਼ਾਮ ਹੈ ਕਿ ਇੱਕ ਇਵੈਂਟ ਵਿੱਚ ਉਹਨਾਂ ਦੀ ਮੁਲਾਕਾਤ ਦਿਨੇਸ਼ ਕਟਾਰੀਆ ਨਾਲ ਹੋਈ, ਜਿਸ ਨੇ ਮੁਰਾੜੀਆ ਨੂੰ ਉਹਨਾਂ ਦੀ ਪਤਨੀ ਦੀ ਬਾਇਓਪਿਕ ਬਣਾਉਣ ਦਾ ਪ੍ਰਪੋਜ਼ਲ ਦਿੱਤਾ। ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੁੰਬਈ ਦੇ ਵਰਿੰਦਾਵਨ ਸਟੂਡੀਓ ਵਿੱਚ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਤੈਅ ਹੋਇਆ ਕਿ ਫਿਲਮ ਬਣਾਉਣ ਦੀ ਪੂਰੀ ਜ਼ਿੰਮੇਵਾਰੀ ਵਿਕਰਮ ਭੱਟ ਲੈਣਗੇ ਅਤੇ ਮੁਰਾਰੀਆ ਨੂੰ ਸਿਰਫ ਪੈਸੇ ਭੇਜਣੇ ਹੋਣਗੇ। ਪੈਸਿਆਂ ਦਾ ਲੈਣ ਦੇਣ ਵੀ ਹੋਇਆ। ਇਕੱਤੀ ਮਈ ਦੋ ਹਜ਼ਾਰ ਚੌਵੀ ਨੂੰ ਢਾਈ ਕਰੋੜ ਰੁਪਏ ਆਰ ਟੀ ਜੀ ਐਸ ਰਾਹੀਂ ਭੇਜੇ ਗਏ। ਬਾਅਦ ਵਿੱਚ ਸੱਤ ਕਰੋੜ ਰੁਪਏ ਦੀ ਹੋਰ ਡਿਮਾਂਡ ਆਈ ਅਤੇ ਕਿਹਾ ਗਿਆ ਕਿ ਚਾਰ ਫਿਲਮਾਂ ਬਣਨਗੀਆਂ, ਜਿਨ੍ਹਾਂ ਵਿੱਚ ਸੌ ਤੋਂ ਦੋ ਸੌ ਕਰੋੜ ਦਾ ਮੋਟਾ ਮੁਨਾਫਾ ਹੋਵੇਗਾ। ਪਰ ਜਾਂਚ ਵਿੱਚ ਸਾਹਮਣੇ ਆਇਆ ਕਿ ਜਿਨ੍ਹਾਂ ਵੈਂਡਰਸ ਨੂੰ ਭੁਗਤਾਨ ਕੀਤਾ ਗਿਆ, ਉਹ ਫਰਜ਼ੀ ਵੈਂਡਰ ਸਨ। ਕੁਝ ਤਾਂ ਸਿਰਫ ਆਟੋ ਚਲਾਉਣ ਵਾਲੇ ਜਾਂ ਪੁਟਾਈ ਕਰਨ ਵਾਲੇ ਨਿਕਲੇ। ਵੱਡੀ ਰਕਮ ਆਖਿਰ ਵਿੱਚ ਵਿਕਰਮ ਭੱਟ ਦੀ ਪਤਨੀ ਦੇ ਖਾਤੇ ਵਿੱਚ ਟ੍ਰਾਂਸਫਰ ਕੀਤੀ ਗਈ। ਰਾਜਸਥਾਨ ਪੁਲਿਸ ਹੁਣ ਉਹਨਾਂ ਨੂੰ ਉਦੈਪੁਰ ਲੈ ਜਾਵੇਗੀ ਤਾਂ ਜੋ ਮਾਮਲੇ ਦੀ ਪੂਰੀ ਜਾਂਚ ਹੋ ਸਕੇ। ਫਿਲਮਮੇਕਰ ਵਿਕਰਮ ਭੱਟ ਨੂੰ ਮੁੰਬਈ ਅਤੇ ਰਾਜਸਥਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਫਿਲਮ ਬਣਾਉਣ ਦੇ ਨਾਂ ਤੇ ਉਦੈਪੁਰ ਦੇ ਵਪਾਰੀ ਡਾਕਟਰ ਅਜੇ ਮੁਰਾੜੀਆ ਤੋਂ ਤੀਹ ਕਰੋੜ ਰੁਪਏ ਦੀ ਠੱਗੀ ਕੀਤੀ। ਪੁਲਿਸ ਨੇ ਉਹਨਾਂ ਨੂੰ ਮੁੰਬਈ ਦੇ ਯਾਰੀ ਰੋਡ ਇਲਾਕੇ ਵਿੱਚ ਉਹਨਾਂ ਦੀ ਸਾਲੀ ਦੇ ਘਰ ਤੋਂ ਗ੍ਰਿਫਤਾਰ ਕੀਤਾ।
ਹੁਣ ਰਾਜਸਥਾਨ ਪੁਲਿਸ ਉਹਨਾਂ ਨੂੰ ਉਦੈਪੁਰ ਲੈ ਜਾਣ ਲਈ ਟ੍ਰਾਂਜ਼ਿਟ ਰਿਮਾਂਡ ਲਈ ਅਦਾਲਤ ਵਿੱਚ ਅਰਜ਼ੀ ਦੇਵੇਗੀ। ਮਾਮਲਾ ਕੁਝ ਇਸ ਤਰ੍ਹਾਂ ਹੈ। ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਡਾਕਟਰ ਮੁਰਾਰੀਆ ਨੇ ਵਿਕਰਮ ਭੱਟ ਅਤੇ ਅੱਠ ਹੋਰ ਲੋਕਾਂ ਖਿਲਾਫ ਐਫ ਆਈ ਆਰ ਦਰਜ ਕਰਵਾਈ। ਇਲਜ਼ਾਮ ਹੈ ਕਿ ਇੱਕ ਇਵੈਂਟ ਵਿੱਚ ਉਹਨਾਂ ਦੀ ਮੁਲਾਕਾਤ ਦਿਨੇਸ਼ ਕਟਾਰੀਆ ਨਾਲ ਹੋਈ, ਜਿਸ ਨੇ ਮੁਰਾੜੀਆ ਨੂੰ ਉਹਨਾਂ ਦੀ ਪਤਨੀ ਦੀ ਬਾਇਓਪਿਕ ਬਣਾਉਣ ਦਾ ਪ੍ਰਪੋਜ਼ਲ ਦਿੱਤਾ। ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੁੰਬਈ ਦੇ ਵਰਿੰਦਾਵਨ ਸਟੂਡੀਓ ਵਿੱਚ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਤੈਅ ਹੋਇਆ ਕਿ ਫਿਲਮ ਬਣਾਉਣ ਦੀ ਪੂਰੀ ਜ਼ਿੰਮੇਵਾਰੀ ਵਿਕਰਮ ਭੱਟ ਲੈਣਗੇ ਅਤੇ ਮੁਰਾਰੀਆ ਨੂੰ ਸਿਰਫ ਪੈਸੇ ਭੇਜਣੇ ਹੋਣਗੇ। ਪੈਸਿਆਂ ਦਾ ਲੈਣ ਦੇਣ ਵੀ ਹੋਇਆ। ਇਕੱਤੀ ਮਈ ਦੋ ਹਜ਼ਾਰ ਚੌਵੀ ਨੂੰ ਢਾਈ ਕਰੋੜ ਰੁਪਏ ਆਰ ਟੀ ਜੀ ਐਸ ਰਾਹੀਂ ਭੇਜੇ ਗਏ। ਬਾਅਦ ਵਿੱਚ ਸੱਤ ਕਰੋੜ ਰੁਪਏ ਦੀ ਹੋਰ ਡਿਮਾਂਡ ਆਈ ਅਤੇ ਕਿਹਾ ਗਿਆ ਕਿ ਚਾਰ ਫਿਲਮਾਂ ਬਣਨਗੀਆਂ, ਜਿਨ੍ਹਾਂ ਵਿੱਚ ਸੌ ਤੋਂ ਦੋ ਸੌ ਕਰੋੜ ਦਾ ਮੋਟਾ ਮੁਨਾਫਾ ਹੋਵੇਗਾ। ਪਰ ਜਾਂਚ ਵਿੱਚ ਸਾਹਮਣੇ ਆਇਆ ਕਿ ਜਿਨ੍ਹਾਂ ਵੈਂਡਰਸ ਨੂੰ ਭੁਗਤਾਨ ਕੀਤਾ ਗਿਆ, ਉਹ ਫਰਜ਼ੀ ਵੈਂਡਰ ਸਨ। ਕੁਝ ਤਾਂ ਸਿਰਫ ਆਟੋ ਚਲਾਉਣ ਵਾਲੇ ਜਾਂ ਪੁਟਾਈ ਕਰਨ ਵਾਲੇ ਨਿਕਲੇ। ਵੱਡੀ ਰਕਮ ਆਖਿਰ ਵਿੱਚ ਵਿਕਰਮ ਭੱਟ ਦੀ ਪਤਨੀ ਦੇ ਖਾਤੇ ਵਿੱਚ ਟ੍ਰਾਂਸਫਰ ਕੀਤੀ ਗਈ। ਰਾਜਸਥਾਨ ਪੁਲਿਸ ਹੁਣ ਉਹਨਾਂ ਨੂੰ ਉਦੈਪੁਰ ਲੈ ਜਾਵੇਗੀ ਤਾਂ ਜੋ ਮਾਮਲੇ ਦੀ ਪੂਰੀ ਜਾਂਚ ਹੋ ਸਕੇ।